ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਭਗਤਾਂ ਨੇ ਪੱਥਰ ਪੂਜਿਆ? ਆਮ ਜਗਤ, ਸਿੱਖ ਜਗਤ ਵੀ ਇਹ ਕਹਿੰਦਾ ਸੁਣੀਦਾ ਹੈ ਕਿ ਧੰਨੇ ਨੇ ਪੱਥਰ ਚੋਂ, ਠਾਕਰ ਚੋਂ ਰੱਬ ਦੀ ਪ੍ਰਾਪਤੀ ਕੀਤੀ। ਨਾਮਦੇਵ ਜੀ ਨੇ ਠਾਕਰਾਂ ਨੂੰ ਦੁੱਧ ਪਿਆਲਿਆ। ਇਹ ਗੱਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਤੋਂ ਵੀ ਓਪਰੀ ਨਿਗਾਹ ਲੱਗਦੀ ਹੈ, ਪਰ ਅਜਿਹਾ ਨਹੀਂ ਹੈ। ਭਗਤ ਧੰਨਾ ਜੀ ਬਾਰੇ ਭਾਈ ਗੁਰਦਾਸ ਜੀ ਦੀ ਵਾਰ, ਬਾਹਮਣ ਪੂਜੇ ਦੇਵਤੇ ਧੰਨਾ ਗਊ ਚਰਾਵਣ ਆਵੇ। ਧੰਨੇ ਡਿਠਾ ਚੱਲ ਤੇ ਪੁੱਛੇ ਬਾਹਮਣ ਆਖ ਸੁਣਾਵੇ। ਠਾਕਰ ਦੀ ਸੇਵਾ ਕਰੇ ਜੋ ਇੱਛੇ ਸੋਈ ਫਲ ਪਾਵੇ। ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਜੇ ਤੁਧ ਭਾਵੈ। ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੇ। ਠਾਕਰ ਨੂੰ ਨਿਵਾਲ ਕੇ ਸ਼ਾਹ ਰੋਟੀ ਲੈ ਭੋਗ ਚੜ੍ਹਾਵੇ। ਹੱਥ ਜੋੜ ਮਿੰਨਤਾਂ ਕਰੇ, ਪੈਰੀਂ ਪੈ ਪੈ ਬਹੁਤ ਮਨਾਵੇ। ਹਉ ਵੀ ਮੂੰਹ ਨਾ ਜੁਠਾਲਸਾਂ, ਤੂੰ ਰੁੱਠਾ ਮੈਂ ਕਿਹੋ ਨਾ ਸਖਾਵੈ। ਗੁਸਾਈਂ ਪਰਤੱਖ ਹੋਏ ਰੋਟੀ ਖਾਏ ਸ਼ਾਹ ਮੂੰਹ ਲਾਵੈ, ਭੋਲਾ ਭਾਉ ਗੋਬਿੰਦ ਮਿਲਾਵੈ। ਇਸ ਵਾਰ ਵਿੱਚ ਭਾਈ ਜੀ ਨੇ ਲਿਖਿਆ ਹੈ ਕਿ ਮਿੰਨਤਾਂ ਕਰ ਕਰਕੇ ਭਗਤ ਜੀ ਨੇ ਠਾਕਰ ਨੂੰ ਭੋਗ ਲਗਵਾਇਆ। ਪੂਜਣਾ ਹੋਰ ਗੱਲ ਹੈ, ਇੱਥੇ ਸਾਈਂ ਨੂੰ, ਰੱਬ ਨੂੰ ਪ੍ਰਗਟ ਕੀਤਾ ਗਿਆ ਹੈ। ਬੁੱਝਣ ਵਾਲੀ ਗੱਲ ਇਹ ਹੈ ਕਿ ਭਗਤ ਜੀ ਪਹਿਲਾਂ ਹੀ ਤੁਰੀਆ ਅਵਸਥਾ ਵਿੱਚ ਵਿਚਰ ਰਹੇ ਹਨ। ਉਹ ਇਗਨੋਰੈਂਟ, ਅਣਜਾਣ ਨਹੀਂ ਹਨ, ਸਗੋਂ ਉਹਨਾਂ ਨੇ ਜਾਣ ਬੁੱਝ ਕੇ ਇਗਨੋਰੈਂਸ, ਭੋਲੇਪਣ ਦਾ ਇਜ਼ਹਾਰ ਕੀਤਾ ਹੈ। ਮੱਤ ਹੁੰਦੀ ਹੋਏ ਇਆਣਾ ਦੀ ਮਿਸਾਲ ਕਾਇਮ ਕੀਤੀ ਹੈ। ਭਗਤ ਜੀ ਪੱਥਰ ਪੂਜ ਕੇ ਭਗਤ ਨਹੀਂ ਬਣੇ। ਉਹ ਆਪ ਆਪਣੀ ਬਾਣੀ ਵਿੱਚ ਲਿਖਦੇ ਹਨ ਕਿ ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਇਹਨਾਂ ਦੋ ਗੱਲਾਂ ਵਿੱਚ ਬਹੁਤ ਅੰਤਰ ਹੈ। ਇੱਕ ਪੂਜ ਕੇ ਭਗਤ ਦੀ ਅਵਸਥਾ ਬਣਾਈ ਤੇ ਦੂਜੀ ਪਹਿਲਾਂ ਹੀ ਭਗਤੀ ਪੂਰੀ ਹੋਣ ਕਰਕੇ ਪੱਥਰ ਚੋਂ ਰੱਬ ਪ੍ਰਗਟ ਕੀਤਾ। ਇਹ ਕੋਈ ਅਲੋਕਾਰੀ ਬਾਤ ਨਹੀਂ ਹੈ। ਜਦੋਂ ਭਗਤ ਪ੍ਰਹਲਾਦ ਨੂੰ ਹਰਨਾਕਸ਼ ਪਿਤਾ ਨੇ ਤਲਵਾਰ ਕੱਢ ਕੇ ਮਾਰਨਾ ਚਾਹਿਆ ਤਾਂ ਪ੍ਰਭ ਜੀ ਥੰਮ੍ਹ ਚੋਂ ਪ੍ਰਗਟ ਹੋ ਗਏ। ਪ੍ਰਭ ਥੰਮ੍ਹ ਤੇ ਨਿਕਸੇ ਕੈ ਵਿਸਥਾਰ, ਹਰਨਾਕਸ਼ ਛੇਦਿਓ ਨਖ ਬਿਦਾਰ। ਜਦੋਂ ਵੀ ਭਗਤ ਯਾਦ ਕਰਦਾ ਹੈ, ਭੀੜ ਪੈਂਦੀ ਹੈ, ਤਾਂ ਰਾਮ ਜੀ ਨੂੰ ਆਉਣਾ ਹੀ ਪੈਂਦਾ ਹੈ। ਦ੍ਰੋਪਦੀ ਲਈ ਕ੍ਰਿਸ਼ਨ ਜੀ ਬੌੜੇ, ਪਰ ਉਦੋਂ ਜਦੋਂ ਸਭ ਆਸਰੇ ਭੱਜ ਜਾਣ ਤੇ ਮਨ ਬੇਵਸੀ ਦੇ ਆਲਮ ਵਿੱਚ ਸੀ। ਇਹ ਗੱਲ ਸਾਖੀ ਤੋਂ ਹੀ ਸਪਸ਼ਟ ਹੈ ਕਿ ਧੰਨਾ ਜੀ ਨੇ ਠਾਕਰ ਉਸੇ ਦਿਨ ਹੀ ਲਿਆ ਸੀ। ਪਹਿਲਾਂ ਉਹ ਨਿਰਵਾਣ ਭਗਤੀ ਕਰਦੇ ਸਨ। ਇਹ ਭੋਲੇ ਭਾਅ 'ਚ ਭਗਤ ਜੀ ਦਾ ਕੌਤਕ ਸੀ। ਭਗਤ ਜੀ ਦੇ ਕਈ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਉਹਨਾਂ ਕਿਤੇ ਵੀ ਨਹੀਂ ਕਿਹਾ ਕਿ ਮੈਂ ਪੱਥਰ ਪੂਜਿਆ ਹੈ ਪ੍ਰਭੂ ਪਾਉਣ ਲਈ। ਹਾਂ, ਰੱਬ ਪ੍ਰਗਟ ਕਰਨ ਲਈ ਜ਼ਰੂਰ ਕੌਤਕ ਕੀਤਾ।
ਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਕਈ ਭਗਤਾਂ ਦਾ ਜ਼ਿਕਰ ਕਰਕੇ ਧੰਨੇ ਬਾਰੇ ਕਿਹਾ ਹੈ ਕਿ ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਕਿਹੜੀ ਵਿਧੀ ਸੁਣ ਕੇ? ਜੋ ਸ਼ਬਦ ਵਿੱਚ ਉੱਪਰ ਦੱਸਿਆ ਹੈ ਕਿ ਨਾਮਦੇਵ, ਰਵਿਦਾਸ, ਕਬੀਰ, ਸੈਣ ਆਦਿ ਭਗਤ ਰੱਬ ਦੇ ਨਾਮ ਨਾਲ ਜੁੜ ਕੇ ਤਿੰਨੇ ਲੋਕਾਂ ਵਿੱਚ, ਤਿੰਨੇ ਕਾਲਾਂ ਵਿੱਚ ਅਮਰ ਹੋ ਗਏ। ਇੱਕ ਪੌੜੀ ਵਾਰ ਦੀ ਬਾਬਾ ਨਾਮਦੇਵ ਜੀ ਪ੍ਰਤੀ ਵੀ ਹੈ, ਜਿਸ ਤੋਂ ਠਾਕਰ ਨੂੰ ਦੁੱਧ ਪਿਲਾਉਣ ਦੀ ਗੱਲ ਕਹੀ ਹੈ। ਨਾਮਦੇਵ ਇਸ਼ਨਾਨ ਕਰ ਕਪਲ ਗਾਏ ਦੋਏ ਕੈ ਲੈ ਆਇਆ, ਠਾਕਰ ਨੂੰ ਨਿਵਾਲ ਕੇ ਚਰਨੋਦਕ ਲੈ ਤਿਲਕ ਚੜਾਇਆ, ਹੱਥ ਜੋੜ ਬੇਨਤੀ ਕਰੇ ਦੁੱਧ ਪੀਓ ਜੀ ਗੋਬਿੰਦ ਰਾਇਆ, ਨਿਹਚੋ ਕਰ ਆਰਾਧਿਆ ਹੋਏ ਦਿਆਲ ਦਰਸ ਦਿਖਲਾਇਆ, ਭਰੀ ਕਟੋਰੀ ਨਾਮਦੇਵ ਲੈ ਠਾਕਰ ਨੂੰ ਦੁੱਧ ਪਿਆਇਆ। ਆਸਾ ਰਾਗ ਵਿੱਚ ਭਗਤ ਰਵਿਦਾਸ ਜੀ ਵੀ ਲਿਖਦੇ ਹਨ, ਨਿਮਿਤ ਨਾਮਦੇਵ ਦੂਧ ਪਿਆਇਆ। ਇਹ ਸਾਖੀ ਵੀ ਇਸ ਤਰ੍ਹਾਂ ਹੈ ਕਿ ਪਿਤਾ ਜੀ ਕਿਧਰੇ ਬਾਹਰ ਕੰਮ ਤੇ ਚਲੇ ਗਏ, ਜਾਣ ਲੱਗੇ ਨਾਮਦੇਵ ਨੂੰ ਠਾਕਰਾਂ ਨੂੰ ਦੁੱਧ ਪਿਲਾਉਣ ਲਈ ਕਹਿ ਗਏ। ਨਾਮਦੇਵ ਜੀ ਨੇ ਵੀ ਪਹਿਲਾਂ ਹੀ ਨਿਰਗੁਣ ਦੀ ਭਗਤੀ ਸਦਕਾ ਚੌਥੇ ਗੁਣ ਨੂੰ ਪ੍ਰਾਪਤ ਕੀਤਾ ਹੋਇਆ ਸੀ। ਉਹਨਾਂ ਨੇ ਜਿੱਦ ਕਰਕੇ ਰੱਬ ਨੂੰ ਠਾਕਰਾਂ ਚੋਂ ਪ੍ਰਗਟ ਕਰ ਲਿਆ। ਇਹ ਬਹੁਤ ਬਰੀਕ ਨੁਕਤਾ ਹੈ ਕਥਾਵਾਚਕਾਂ ਤੇ ਕੀਰਤਨੀ ਵੀਰਾਂ ਲਈ। ਇਹ ਗੁਰਮਤਿ ਦਾ ਸਿਧਾਂਤ ਅੰਦਰ ਵਸਾ ਲੈਣਾ ਚਾਹੀਦਾ ਹੈ। ਪੱਥਰ ਪੂਜਾ ਕਰਨੀ ਤਾਂ ਗੁਰਮਤਿ ਦਾ ਮਾਰਗ ਨਹੀਂ ਹੈ। ਕਿੰਨੀ ਜਗ੍ਹਾ ਬਾਣੀ ਵਿੱਚ ਪੱਥਰ ਪੂਜਣ ਦੀ ਮਨਾਹੀ ਕੀਤੀ ਗਈ ਹੈ। ਗੁਰਵਾਕ ਹੈ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈਂ ਜਾਏ। ਪੱਥਰ ਪੂਜ ਦੀ ਘਾਲ ਵਿਅਰਥ ਚਲੀ ਜਾਂਦੀ ਹੈ। ਸੋ ਭਾਈ ਗੁਰਦਾਸ ਜੀ ਦੀ ਸਾਖੀ ਦਾ ਗੁਰਬਾਣੀ ਨਾਲ ਕੋਈ ਅੰਤਰ ਵਿਰੋਧ ਨਹੀਂ ਹੈ, ਸਿਰਫ ਬੁੱਝਣ ਦੀ ਗੱਲ ਹੈ। ਇੱਕ ਹੋਰ ਗੁਰਵਾਕ ਹੈ, ਜੋ ਪਾਥਰ ਕੋ ਕਹਤੇ ਦੇਵ ਤਾ ਕੀ ਬਿਰਥਾ ਹੋਵੇ ਸੇਵ। ਮੂਰਤੀ ਪੂਜਾ, ਬੁੱਤ ਪ੍ਰਸਤੀ ਗੁਰਮਤਿ ਵਿੱਚ ਸਖਤੀ ਨਾਲ ਮਨ੍ਹਾ ਹੈ। ਦਸ਼ਮੇਸ਼ ਜੀ ਫਰਮਾਉਂਦੇ ਹਨ ਕਿ ਕਈ ਪਸ਼ੂ ਮੁਰਦਿਆਂ ਨੂੰ, ਕਈ ਬੁੱਤਾਂ ਨੂੰ ਪੂਜੀ ਜਾਂਦੇ ਹਨ। ਸਾਰਾ ਜਗਤ ਹੀ ਕੂੜ ਕਿਰਿਆ ਵਿੱਚ ਫਸਿਆ ਹੈ। ਇਸੇ ਕਰਕੇ ਭਗਵਾਨ ਦਾ ਭੇਦ ਨਹੀਂ ਪਾਇਆ ਜਾ ਸਕਦਾ। ਕੋਊ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ, ਕੂੜ ਕਿਰਿਆ ਉਰਝੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਤਵ ਪ੍ਰਸਾਦ ਸਵਈਏ ਪਾਤਸ਼ਾਹੀ ਦਸਵੀਂ। ਤਕਰੀਬਨ 25 ਸਾਲ ਇਹ ਕਸ਼ਮਕਸ਼ ਮਨ ਵਿੱਚ ਚੱਲਦੀ ਰਹੀ ਕਿ ਭਾਈ ਜੀ ਕੁਝ ਹੋਰ ਕਹਿ ਰਹੇ ਹਨ ਤੇ ਬਾਣੀ ਕੁਝ ਹੋਰ ਫਰਮਾ ਰਹੀ ਹੈ, ਪਰ ਇਹ ਮਨ ਦੀ ਭ੍ਰਾਂਤੀ ਸੀ, ਅਗਿਆਨਤਾ ਸੀ। ਰੱਬ ਕਰੇ ਅਜਿਹਾ ਚਾਨਣ ਜਠੇਰੇ ਪੂਜਣ ਵਾਲੇ, ਮੜ੍ਹੀਆਂ 'ਚ ਦੀਵੇ ਰੱਖਣ ਵਾਲੇ, ਸਮਾਧਾਂ ਤੇ ਦੁੱਧ ਫੁੱਲ ਚੜ੍ਹਾਉਣ ਵਾਲੇ ਸਿੱਖਾਂ ਨੂੰ ਦਿਖਾਈ ਦੇ ਜਾਵੇ। ਵਿਡੰਬਣਾ ਤਾਂ ਇਹ ਹੈ ਕਿ ਅਜਿਹੀ ਕੁਬੁੱਧ ਕਰਨ ਵਾਲੇ ਜਿੱਦ ਕਰਕੇ ਅਜਿਹਾ ਕਹਿੰਦੇ ਸੁਣੀਦੇ ਹਨ ਕਿ ਸਿੱਖੀ ਵਿੱਚ ਇਹ ਸਭ ਸ਼ਾਮਲ ਹੈ। ਕਹਿ ਦਿੰਦੇ ਹਨ ਕਿ ਆਪਣੀ ਆਪਣੀ ਜਗ੍ਹਾ ਹਰ ਚੀਜ਼ ਠੀਕ ਹੈ, ਉਸੀ ਨੇ ਬਣਾਈ ਹੈ। ਭੋਲਿਓ ਲੋਕੋ, ਬਣਾਇਆ ਤਾਂ ਕੰਡਾ ਵੀ ਫੁੱਲ ਨਾਲ ਪਰਮਾਤਮਾ ਨੇ, ਵਾਹਿਗੁਰੂ ਜੀ ਨੇ ਹੈ। ਸਾਡਾ ਸਰੋਕਾਰ ਫੁੱਲ ਨਾਲ ਹੈ। ਅਜਿਹੇ ਲੋਕਾਂ ਲਈ ਇੱਕ ਸੁਖਨ ਹੈ, "है तो बीमार लेकिन बचने के काबिल, जो अपनी खता को खता मानता है, लेकिन ऐसे नादां का क्या है ठिकाना, जो दर्द को ही दवा मानता है।" ਇਸ ਮਰਜ਼ ਨੇ ਕਾਬੇ ਵਿੱਚ ਵੀ ਆਪਣੇ ਡੇਰੇ ਜਮਾਏ ਹੋਏ ਹਨ। ਸੰਗੇ ਅਸਵਦ ਨੂੰ, ਕਾਲੇ ਪੱਥਰ ਨੂੰ ਬੋਸਾ ਦਿੱਤਾ ਜਾਂਦਾ ਹੈ। ਭਗਤਾਂ ਖਾਤਰ ਵਾਹਿਗੁਰੂ ਜੀ ਕਈ ਵੇਰ ਪ੍ਰਗਟ ਹੋਏ ਹਨ। ਭਗਤ ਨਾਮਦੇਵ ਜੀ ਨੂੰ ਸਿਕੰਦਰ ਲੋਧੀ ਦੇ ਕਹਿਰ ਤੋਂ ਬਚਾਉਣ ਲਈ ਗਰੜ ਤੇ ਚੜ੍ਹ ਕੇ ਆਏ, "ਗਰੜ ਚੜ੍ਹੇ ਗੋਬਿੰਦ ਆਇਲਾ।" ਕਬੀਰ ਜੀ ਨੂੰ ਜੰਜੀਰਾਂ 'ਚ ਬੰਨ੍ਹ ਕੇ ਗੰਗਾ ਵਿੱਚ ਸੁੱਟਿਆ ਗਿਆ ਤਾਂ ਜੰਜੀਰਾਂ ਤੋੜ ਕੇ ਬਚਾਇਆ। ਕਈ ਪੜ੍ਹੇ ਲਿਖੇ ਪਦਾਰਥ ਦੇ ਨਿਯਮਾਂ ਨੂੰ ਅਟੱਲ ਮੰਨ ਕੇ ਮੋਈ ਗਊ ਜਿਵਾਲਣ ਨੂੰ ਨਹੀਂ ਮੰਨਦੇ, ਪਰ ਇਹ ਪਿਓਰ ਕੌਂਸ਼ੀਅਸਨੈਸ ਦੀ ਗੱਲ ਹੈ। ਜਿਸ ਨੂੰ ਨੂਰਾਨੀਅਤ ਪ੍ਰਗਟ ਨਹੀਂ ਹੋਈ, ਉਸ ਦਾ ਆਪਣਾ ਤਜਰਬਾ ਤੇ ਐਕਸਪੀਰੀਅੰਸ ਨਾ ਹੋਣ ਕਰਕੇ ਅਜਿਹੀਆਂ ਕਰਾਮਾਤਾਂ ਤੋਂ ਇਨਕਾਰੀ ਹਨ। ਕਰਾਮਾਤ ਬੰਦਾ ਕਰੇ ਤਾਂ ਰੱਬ ਦੇ ਹੁਕਮ ਦੀ ਅਦੂਲੀ ਹੈ, ਭਾਣੇ ਤੇ ਹੁਕਮ ਤੋਂ ਬਾਹਰ ਜਾਣ ਦੀ ਗੱਲ ਹੈ। ਹਾਂ, ਜੇ ਬ੍ਰਹਮ ਖੁਦ ਹੀ ਕਰੇ ਤਾਂ ਕੀ ਕਰ ਲੋਗੇ ਭੋਲਿਓ? ਨਾਮਦੇਵ ਜੀ ਹੁਕਮ ਦੀ ਪਾਲਣਾ ਕਰਦੇ ਖੁਦ ਕਹਿ ਰਹੇ ਹਨ, "ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ।" ਵਾਹਿਗੁਰੂ ਜੀ ਪਦਾਰਥ ਦੇ ਤੱਤਾਂ ਦਾ ਸੁਭਾਅ ਹੀ ਬਦਲ ਦਿੰਦੇ ਹਨ। ਹੁਣ ਤਾਂ ਸਾਇੰਸਦਾਨ ਵੀ ਖਾਸ ਹਾਲਾਤਾਂ ਵਿੱਚ ਐਟਮੀ ਪ੍ਰਕਿਰਿਆ ਵਿੱਚ ਇੱਕ ਤੱਤ ਨੂੰ ਦੂਜੇ ਤੱਤ ਵਿੱਚ ਬਦਲ ਦਿੰਦੇ ਹਨ। ਰੱਬ ਤਾਂ ਹੈ ਹੀ ਸਮਰੱਥ, ਉਹ ਕਿਉਂ ਨਹੀਂ ਬਦਲ ਸਕਦਾ ਸੁਭਾਅ ਨੂੰ? ਇੱਕ ਸਵਾਲ ਸਿੱਖ ਸੰਗਤ ਨੂੰ ਹੋਰ ਪਰੇਸ਼ਾਨ ਕਰਦਾ ਹੈ ਕਿ ਭਗਤਾਂ ਲਈ ਤਾਂ ਰੱਬ ਪ੍ਰਗਟ ਹੋਇਆ, ਪਰ ਗੁਰੂ ਸਾਹਿਬਾਨਾਂ ਅਤੇ ਸਿੰਘਾਂ ਲਈ ਸ਼ਹੀਦੀਆਂ ਦੇਣ ਸਮੇਂ ਕਿਉਂ ਨਹੀਂ ਪ੍ਰਗਟ ਹੋਇਆ? ਭੋਲਿਓ, ਗੁਰੂ ਅਤੇ ਗੁਰੂ ਦੇ ਸਿੱਖਾਂ ਦੀ ਅਵਸਥਾ ਪਰਮ ਪਦ ਦੀ ਹੁੰਦੀ ਹੈ। ਭਗਤ ਚੌਥੇ ਪਦ ਦੇ ਨਿਵਾਸੀ ਹਨ। ਚੌਥੇ ਪਦ ਵਾਲਾ ਸੁੱਖਾਂ ਵਿੱਚ ਵਿਚਲਿਤ ਨਹੀਂ ਹੁੰਦਾ, ਪਰ ਦੁੱਖ ਸਮੇਂ ਰੱਬ ਨੂੰ ਯਾਦ ਕਰਕੇ ਬਖਸ਼ਾ ਲੈਂਦਾ ਹੈ। ਪਰ ਪਰਮ ਪਦ ਵਾਲੇ ਪੂਰੇ ਭਾਣੇ ਵਿੱਚ ਆ ਕੇ ਦੁੱਖ ਸੁੱਖ ਦੋਹਾਂ ਤੋਂ ਵਿਚਲਿਤ ਨਹੀਂ ਹੁੰਦੇ, ਹੁਕਮ 'ਚ ਰਹਿੰਦੇ ਹਨ। ਜੇ ਚਾਹਣ ਤਾਂ ਰੱਬ ਉਹਨਾਂ ਕੋਲ ਵੀ ਆ ਸਕਦਾ ਹੈ। ਆਹਿਸਤਾ ਆਹਿਸਤਾ ਭਗਤ ਵੀ ਪਰਮ ਪਦ ਵਿੱਚ ਪੁੱਜ ਜਾਂਦੇ ਹਨ। ਚੌਥਾ ਪਦ ਵੀ ਬਹੁਤ ਪੂਜਨੀਕ ਹੈ, ਪਰ ਇਹ ਸਵੇਰ ਹੈ ਨੂਰਾਨੀਅਤ ਦੀ ਅਤੇ ਅਮਰਾ ਪਦ ਦੁਪਹਿਰ ਹੈ ਨੂਰਾਨੀਅਤ ਦੀ। ਚੌਥੇ ਪਦ ਵਿੱਚ ਵੀ ਬਾਣੀ ਰਚੀ ਗਈ ਹੈ ਤੇ ਪਰਮ ਪਦ ਵਿੱਚ ਵੀ। ਭਗਤ ਅਤੇ ਗੁਰੂ ਦੋਵੇਂ ਸੰਸਾਰ ਤੋਂ ਬਹੁਤ ਉੱਚੇ ਹਨ। ਕੋਈ ਮੁਕਾਬਲਾ ਹੀ ਨਹੀਂ ਹੈ ਦੁਨੀਆ ਨਾਲ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।